ਹੈਲੋ ਬੱਚੋ, ਸਵਾਗਤ ਹੈ ਤੁਹਾਡੇ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਮੇਲਿਆਂ ਦਾ ਬਦਲਦਾ ਰੂਪ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਪੰਜਾਬ ਮੇਲਿਆਂ ਅਤੇ ਤਿਉਹਾਰਾਂ ਦਾ ਦੇਸ਼ ਹੈ। ਇਹਨਾਂ ਦੇਸ਼ਾਂ ਇਹਨਾਂ ਦਾ ਸੰਬੰਧ ਸਾਡੇ ਸੱਭਿਆਚਾਰਕ, ਇਤਿਹਾਸਿਕ ਅਤੇ ਧਾਰਮਿਕ ਵਿਰਸੇ ਨਾਲ ਹੈ। ਇਹਨਾਂ ਵਿੱਚੋਂ ਕੁਝ ਮੇਲੇ ਅਤੇ ਤਿਉਹਾਰ ਕੌਮੀ ਪੱਧਰ 'ਤੇ ਦੇ ਹਨ, ਜਿਹੜੇ ਕਿ ਪੰਜਾਬ ਵਿੱਚ ਬੜੀ ਧੂਮ-ਧਾਮ ਨਾਲ ਮਨਾਏ ਜਾਂਦੇ ਹਨ। ਵਿਸਾਖੀ, ਬਸੰਤ, ਦੁਸਹਿਰਾ, ਜਨਮ ਅਸ਼ਟਮੀ ਅਤੇ ਰਾਮਨੌਮੀ ਦੇ ਮੌਕਿਆਂ 'ਤੇ ਲੱਗਣ ਵਾਲੇ ਮੇਲੇ ਕੌਮੀ ਪੱਧਰ ਦੇ ਹਨ। ਇਹਨਾਂ ਤੋਂ ਬਿਨਾਂ ਪੰਜਾਬ ਵਿੱਚ ਭਿੰਨ ਭਿੰਨ ਥਾਵਾਂ 'ਤੇ ਬਹੁਤ ਸਾਰੇ ਸਥਾਨਕ ਮੇਲੇ ਵੀ ਲੱਗਦੇ ਹਨ। ਇਹਨਾਂ ਵਿੱਚੋਂ ਬਹੁਤੇ ਮੇਲੇ ਧਾਰਮਿਕ ਹਨ, ਜਿਹੜੇ ਕਿ ਪੀਰਾਂ ਫਕੀਰਾਂ ਦੀਆਂ ਮਜ਼ਾਰਾਂ, ਦੇਵੀ ਦੇਵਤਿਆਂ ਦੇ ਇਤਿਹਾਸਿਕ ਅਤੇ ਮਿਥਿਹਾਸਿਕ ਸਥਾਨਾਂ 'ਤੇ, ਗੁਰਧਾਮਾਂ 'ਤੇ ਲੱਗਦੇ ਹਨ। ਪੁਰਾਣੇ ਸਮੇਂ ਵਿੱਚ ਇਹਨਾਂ ਮੇਲਿਆਂ ਵਿੱਚ ਬੜੀਆਂ ਰੌਣਕਾਂ ਹੁੰਦੀਆਂ ਸਨ, ਪਰੰਤੂ ਹੁਣ ਲੋਕਾਂ ਕੋਲ ਵਿਹਲ ਦੀ ਕਮੀ ਆ ਜਾਣ 'ਤੇ ਇਹਨਾਂ ਵਿੱਚ ਰੌਣਕ ਘੱਟ ਗਈ ਹੈ। ਅੱਜ ਦੇ ਮਨੁੱਖ ਦੇ ਲਈ ਦੋ ਦੋ ਦਿਨ ਜਾਂ ਇੱਕ ਇੱਕ ਪੂਰਾ ਦਿਨ ਮੇਲੇ ਵਿੱਚ ਗੁਜ਼ਾਰਨਾ ਔਖਾ ਹੈ। ਮੇਲਾ ਪੁਰਾਣੇ ਲੋਕਾਂ ਦੇ ਮਨੋਰੰਜਨ ਦਾ ਸਾਧਨ ਵੀ ਸੀ, ਪਰੰਤੂ ਵਰਤਮਾਨ ਸਮੇਂ ਵਿੱਚ ਵਿਗਿਆਨ ਨੇ ਮਨੁੱਖ ਨੂੰ ਰੇਡੀਓ, ਟੈਲੀਵਿਜ਼ਨ, ਵੀਡੀਓ ਅਤੇ ਫਿਲਮਾਂ ਆਦਿ ਮਨੋਰੰਜਨ ਦੇ ਸਾਧਨ ਦਿੱਤੇ ਹਨ, ਜੋ ਕਿ ਥੋੜ੍ਹੇ ਸਮੇਂ ਵਿੱਚ ਹੀ ਘਰ ਬੈਠਿਆਂ ਉਹਨਾਂ ਦਾ ਰੱਜਵਾਂ ਮਨੋਰੰਜਨ ਮਨੋਰੰਜਨ ਕਰ ਦਿੰਦੇ ਹਨ। ਰੇਡੀਓ ਅਤੇ ਟੈਲੀਵਿਜ਼ਨ ਤਾਂ ਘਰ ਘਰ ਹਨ। ਇਸ ਕਰਕੇ ਮਨੋਰੰਜਨ ਦੀ ਖਾਤਰ ਲੋਕਾਂ ਦੀਆਂ ਲੋਕਾਂ ਦੀ ਮੇਲਿਆਂ ਵਿੱਚ ਰੁਚੀ ਘੱਟ ਗਈ ਹੈ। ਅੱਜ ਦੇ ਲੋਕ ਕੁਝ ਸਫਾਈ ਪਸੰਦ ਹੋਣ ਕਰਕੇ ਮੇਲਿਆਂ ਵਿਚਲੀਆਂ ਮਿੱਟੀ ਘੱਟੇ ਭਰਪੂਰ ਅਤੇ ਮੱਖੀਆਂ ਨਾਲ ਭਰੀਆਂ ਮਠਿਆਈਆਂ ਖਾਣੀਆਂ ਵੀ ਪਸੰਦ ਨਹੀਂ ਕਰਦੇ। ਮੇਲਿਆਂ ਵਿੱਚ ਰੌਣਕਾਂ ਲਾਉਣ ਵਾਲੇ ਨਾ ਤਾਂ ਹੁਣ ਕੁੱਕੜਬਾਜ਼ ਰਹੇ ਹਨ ਅਤੇ ਨਾ ਹੀ ਬਟੇਰਬਾਜ਼ ਰਹੇ ਹਨ ਅਤੇ ਨਾ ਹੀ ਕਬੱਡੀ ਦੇ ਘੋਲ। ਅੱਜ ਕੱਲ੍ਹ ਸਿਆਸੀ ਪਾਰਟੀਆਂ ਦੇ ਅਖਾੜੇ ਮੇਲਿਆਂ ਵਿੱਚ ਜ਼ਰੂਰ ਕੁਝ ਰੌਣਕ ਲਾਉਂਦੇ ਹਨ।
ਅਜਿਹੇ ਕੁਝ ਕਾਰਨਾਂ ਕਰਕੇ ਮੇਲਿਆਂ ਵਿੱਚ ਲੋਕਾਂ ਦੀ ਦਿਲਚਸਪੀ ਲੋਕਾਂ ਦੀ ਦਿਲਚਸਪੀ ਘੱਟ ਗਈ ਹੈ, ਜਿਸ ਕਰਕੇ ਉੱਥੇ ਮਠਿਆਈਆਂ, ਪਕੌੜਿਆਂ, ਖਿਡੌਣਿਆਂ ਅਤੇ ਹੋਰ ਖੇਡ ਤਮਾਸ਼ਿਆਂ ਦੀਆਂ ਦੁਕਾਨਾਂ ਵੀ ਘੱਟ ਗਈਆਂ ਹਨ, ਕਿਉਂਕਿ ਇਹਨਾਂ ਚੀਜ਼ਾਂ ਦੇ ਵਪਾਰੀਆਂ ਨੂੰ ਗ੍ਰਾਹਕ ਘੱਟ ਲੱਭਦੇ ਹਨ। ਅੱਜ ਕੱਲ੍ਹ ਰਵਾਇਤੀ ਮੇਲਿਆਂ ਨਾਲੋਂ ਕਿਤੇ ਕਿਤੇ ਸਕੂਲਾਂ, ਕਾਲਜਾਂ, ਕਲੱਬਾਂ, ਯੂਨੀਵਰਸਿਟੀਆਂ ਯੂਨੀਵਰਸਿਟੀਆਂ ਅਤੇ ਸਰਕਾਰ ਦੇ ਵੱਖ ਵੱਖ ਮਹਿਕਮਿਆਂ ਵੱਲੋਂ ਵੀ ਮੇਲਿਆਂ ਦਾ ਪ੍ਰਬੰਧ ਕੀਤਾ ਜਾਂਦਾ ਹੈ, ਪਰ ਇਹ ਮੇਲਿਆਂ ਨਾਲੋਂ ਵਧੇਰੇ ਸਮਾਗਮ ਜਾਂ ਪ੍ਰਦਰਸ਼ਨੀਆਂ ਹੁੰਦੀਆਂ ਹਨ। ਇਸ ਤਰ੍ਹਾਂ ਅਸੀਂ ਵੇਖਦੇ ਹਾਂ ਕਿ ਰਵਾਇਤੀ ਮੇਲਿਆਂ ਵਿੱਚ ਆਮ ਲੋਕਾਂ ਦੀ ਰੁਚੀ ਘੱਟ ਗਈ ਹੈ ਅਤੇ ਉਹਨਾਂ ਦੇ ਦਿਲ ਪਰਚਾਵੇ ਲਈ ਹੋਰਨਾਂ ਸਾਧਨਾਂ ਨੂੰ ਅਪਣਾਉਣਾ ਸ਼ੁਰੂ ਕਰ ਦਿੱਤਾ ਹੈ। ਤਾਂ ਬੱਚਿਓ, ਇਹ ਸੀ ਮੇਲਿਆਂ ਦਾ ਬਦਲਦਾ ਰੂਪ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।